ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਅੱਜ ਦੋ ਸਤੰਬਰ ਦੋ ਹਜ਼ਾਰ ਪੱਚੀ ਨੂੰ ਦਿਨੇ ਸਾਢੇ ਬਾਰਾਂ ਵਜੇ ਸਰਸਾ ਨਦੀ ਵਿੱਚ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ, ਕਿਉਂਕਿ ਕਈ ਦਿਨਾਂ ਤੋਂ ਲਗਾਤਾਰ ਰਾਤ ਦਿਨ ਮੀਂਹ ਪੈ ਰਹੇ ਨੇ, ਜਿਹਦੀ ਵਜ੍ਹਾ ਦੇ ਨਾਲ ਨਦੀ ਦੇ ਵਿੱਚ ਪਾਣੀ ਵੀ ਭਾਰੀ ਮਾਤਰਾ ਦੇ ਵਿੱਚ ਆਉਂਦਾ। ਜਦੋਂ ਉੱਪਰ ਪਹਾੜਾਂ ਦੇ ਵਿੱਚ ਮੀਂਹ ਵੱਧ ਹੁੰਦੇ ਨੇ ਤੇ ਸਰਸਾ ਨਦੀ ਦੇ ਵਿੱਚ ਪਾਣੀ ਦਾ ਪੱਧਰ ਵੀ ਵੱਧ ਹੁੰਦਾ। ਆ ਤੁਸੀਂ ਦੇਖ ਸਕਦੇ ਹੋ ਜੋ ਉੱਪਰ ਰੇਤ ਦਿਖ ਰਹੀ ਹੈ, ਖੁਰ ਕੇ ਗਈ ਹੋਈ ਹੈ, ਇਸ ਦੇ ਉੱਪਰ ਦੀ ਪਾਣੀ ਜਾਂਦਾ ਜਦੋਂ ਭਾਰੀ ਮਾਤਰਾ 'ਚ ਮੀਂਹ ਪੈਂਦਾ। ਹੁਣ ਦੇਖੋ ਕੁਝ ਸਮੇਂ ਤੋਂ ਮੀਂਹ ਰੁਕਿਆ ਹੋਇਆ ਔਰ ਇਹ ਹਾਲਤ ਆ ਪਾਣੀ ਦੀ, ਕਿਉਂਕਿ ਢਲਾਣ ਬਹੁਤ ਜ਼ਿਆਦਾ, ਪਾਣੀ ਪੂਰੀ ਤੇਜ਼ੀ ਦੇ ਨਾਲ ਆਉਂਦਾ ਔਰ ਜਦੋਂ ਮੀਂਹ ਬੰਦ ਹੋ ਜੇ ਥੋੜ੍ਹੇ ਟਾਈਮ ਬਾਅਦ ਪਾਣੀ ਘਟ ਜਾਂਦਾ। ਉਚਾਈ 'ਚੋਂ ਆਉਂਦਾ ਹੋਣ ਕਰਕੇ ਸਪੀਡ ਨਾਲ ਆਉਂਦਾ ਔਰ ਮੀਂਹ ਬੰਦ ਹੋਣ ਤੋਂ ਬਾਅਦ ਜਲਦੀ ਖਤਮ ਹੋ ਜਾਂਦਾ। ਇਹ ਹੈ ਜੀ ਸਰਸਾ ਨਦੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਨਜ਼ਦੀਕ, ਇਹ ਜਿੱਧਰੋਂ ਪਾਣੀ ਆ ਰਿਹਾ ਉਹ ਦਿਖਾ ਰਿਹਾ ਤੁਹਾਨੂੰ। ਇਹ ਹੈ ਜੀ ਅੱਜ ਦੋ ਸਤੰਬਰ ਦੋ ਹਜ਼ਾਰ ਪੱਚੀ ਦਿਨੇ ਸਾਢੇ ਬਾਰਾਂ ਵਜੇ ਸਰਸਾ ਨਦੀ ਦੇ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਇਹ ਦੇਖੋ, ਕਿਉਂਕਿ ਉੱਪਰ ਜਿੱਦਾਂ ਦਾ ਮਿੱਟੀ ਦਾ ਰੰਗ ਹੁੰਦਾ ਉੱਦਾਂ ਦਾ ਹੀ ਪਾਣੀ ਦਾ ਰੰਗ ਹੋ ਜਾਂਦਾ, ਮਿੱਟੀ ਘੁਲ ਕੇ ਪਾਣੀ ਦੇ ਵਿੱਚ ਆ ਜਾਂਦੀ ਆ। ਆਹ ਜੋ ਘਾਹ ਬੂਟੀ ਦੇਖ ਰਹੇ ਹੋ ਤੁਸੀਂ, ਮਿੱਟੀ ਨੂੰ ਖਾਰ ਪਿਆ ਹੋਇਆ, ਇਹਦੇ ਉੱਪਰ ਦੀ ਪਾਣੀ ਵਗਦਾ ਜਿਹਦੇ ਪਾਣੀ ਵੱਧ ਆਉਂਦਾ। ਜਿੱਦਾਂ ਹੀ ਉੱਪਰ ਮੀਂਹ ਵੱਧ ਜਾਂਦੇ ਆ, ਸਰਸਾ ਨਦੀ ਵਿੱਚ ਪਾਣੀ ਵੀ ਵੱਧ ਜਾਂਦਾ, ਇਹ ਅੱਗੇ ਜਾ ਕੇ ਸਤਲੁਜ ਦੇ ਵਿੱਚ ਮਿਲ ਜਾਂਦੀ ਆ। ਇਹ ਦੇਖੋ ਪਾਣੀ ਪੂਰਾ ਰੋਡ ਦੇ ਨਾਲ ਆ ਰਿਹਾ। ਇਹ ਕਈ ਸ਼ਰੇ ਬਣੇ ਹੋਏ ਨੇ, ਪੰਜ ਛੇ ਸ਼ਰੇ ਬਣੇ ਆ ਜਿਨ੍ਹਾਂ 'ਚੋਂ ਪਾਣੀ ਆ ਰਿਹਾ। ਜਿਹਦੇ ਜ਼ਿਆਦਾ ਮੀਂਹ ਪੈਂਦਾ ਤੇ ਉਹਦੇ ਫਿਰ ਇਹ ਇੱਕ ਹੀ ਹੋ ਜਾਂਦਾ, ਕਿਉਂਕਿ ਜੋ ਮਿੱਟੀ ਵਿਚਾਲੇ ਦਿਖਦੀ ਆ ਉਹਦੇ ਉੱਪਰ ਦੀ ਪਾਣੀ ਵਗਦਾ ਹੁੰਦਾ। ਇਹ ਦੇਖੋ ਪਾਣੀ ਦੀ ਸਪੀਡ ਹੁਣ ਵੀ ਬਹੁਤ ਆ, ਪਰ ਪਹਿਲੇ ਦੇ ਮੁਕਾਬਲੇ ਪਾਣੀ ਘਟਿਆ ਹੋਇਆ। ਇਹ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਕਈ ਸ਼ਰੇ ਨੇ ਜਿਨ੍ਹਾਂ 'ਚ ਪਾਣੀ ਆਉਂਦਾ। ਇਹ ਸਾਰੇ ਮੈਂ ਤੁਹਾਨੂੰ ਦਿਖਾ ਰਿਹਾ।
ਇਹ ਦੇਖ ਸਕਦੇ ਹੋ ਤੁਸੀਂ, ਪਾਣੀ ਦਾ ਰੋੜ ਦੇਖੋ ਕਿੰਨਾ ਆ ਔਰ ਮਿੱਟੀ ਘੁਲ ਕੇ ਆਈ ਆ, ਪਾਣੀ ਦਾ ਰੰਗ ਵੀ ਲਾਲ ਆ। ਅੱਗੇ ਸਤਲੁਜ ਦੇ ਵਿੱਚ ਇਹ ਮਿਲ ਜਾਂਦਾ, ਸਤਲੁਜ ਦੇ ਪਾਣੀ ਦਾ ਰੰਗ ਵੀ ਲਾਲ ਹੋ ਜਾਂਦਾ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਭਾਖੜਾ ਨਹਿਰ ਦੇ ਥੱਲਿਓਂ ਦੀ ਸਰਸਾ ਨਦੀ ਲੰਘਦੀ ਆ। ਅੱਗੇ ਜਾ ਕੇ ਦੇਖੋ ਜੋ ਜਿੱਧਰੋਂ ਪਾਣੀ ਆਉਂਦਾ ਉਧਰ ਪੰਜ ਛੇ ਸਰੇ ਸੀ, ਅੱਗੇ ਜਾ ਕੇ ਇੱਕ ਹੀ ਹੋ ਜਾਂਦਾ, ਦੇਖ ਸਕਦੇ ਹੋ ਤੁਸੀਂ। ਇਹ ਨੇੜੇ ਹੀ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਥਰਮਲ ਪਲਾਂਟ ਦੀਆਂ ਚਿਮਨੀਆਂ ਦਿਖ ਰਹੀਆਂ। ਇਹ ਦੇਖੋ ਸਰਸਾ ਨਦੀ ਦੇ ਨਾਲ ਹੀ ਰੋਪੜ ਥਰਮਲ ਪਲਾਂਟ ਆ। ਇਹ ਸਾਹਮਣੇ ਦੇਖੋ ਜੋ ਸਰਸਾ ਨਦੀ ਦਾ ਪਾਣੀ ਜਾ ਰਿਹਾ, ਅੱਗੇ ਜਾ ਕੇ ਸਤਲੁਜ ਦੇ ਵਿੱਚ ਮਿਲ ਜਾਂਦਾ ਇਹ, ਜਿਹਦੀ ਵਜ੍ਹਾ ਦੇ ਨਾਲ ਸਤਲੁਜ ਦਾ ਪਾਣੀ ਵੀ ਲਾਲ ਹੋ ਜਾਂਦਾ। ਕੁਝ ਭਾਖੜਾ ਡੈਮ ਤੋਂ ਨੰਗਲ ਤੋਂ ਛੱਡਿਆ ਹੁੰਦਾ ਪਾਣੀ ਸਤਲੁਜ ਦੇ ਵਿੱਚ, ਉਹ ਵੀ ਕਿਉਂਕਿ ਬਰਸਾਤਾਂ ਦਾ ਪਾਣੀ ਹੁੰਦਾ, ਮਿੱਟੀ ਘੁਲੀ ਹੁੰਦੀ ਹੈ ਵਿੱਚ, ਉਹਦਾ ਰੰਗ ਵੀ ਘਸਮੈਲਾ ਹੁੰਦਾ। ਇਹ ਰੰਗ ਦੇਖੋ ਤੁਸੀਂ, ਲਾਲ ਰੰਗ ਹੋਇਆ ਪਿਆ। ਇਹ ਤੁਹਾਨੂੰ ਦਿਖਾਇਆ ਜੀ ਅੱਜ ਦੋ ਸਤੰਬਰ ਦੋ ਹਜ਼ਾਰ ਪੱਚੀ ਦਿਨੇ ਸਾਢੇ ਬਾਰਾਂ ਵਜੇ ਸਰਸਾ ਨਦੀ ਵਿੱਚ ਆ ਰਹੇ ਪਾਣੀ ਦਾ ਤਾਜ਼ਾ ਹਾਲ। ਸੋ ਮਿਲਾਂਗੇ ਅਗਲੇ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।